ਉਹਨਾਂ ਨੂੰ ਡੀ ਐਡਿਕਸ਼ਨ ਵਿੱਚ ਦਾਖਲ ਕਰਾਇਆ ਗਿਆ ਹੈ। ਪਹਿਲੀ ਵਾਰ ਕਿਸੇ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਸਟੇਟ ਪੱਧਰ ਤੋਂ ਲਈ ਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਇਹ ਲੜਾਈ ਸਿੱਧੀ ਉੱਚੇ ਪੱਧਰ ਤੇ ਨਿਗਰਾਨੀ ਹੇਠ ਚੱਲ ਰਹੀ ਹੈ। ਹੁਣ ਪੁਲਿਸ ਖੁਦ ਨੂੰ ਪਹਿਲਾਂ ਨਾਲੋਂ ਕਈ ਗੁਣਾ ਵੱਧ ਹੌਸਲੇ ਨਾਲ ਭਰੇ, ਜਿਸ ਦਾ ਸਬੂਤ ਆਂਕੜੇ ਬਿਆਨ ਕਰ ਰਹੇ ਹਨ। ਜ਼ਿਲ੍ਹਾ ਫਰੀਦਕੋਟ ਦੇ ਸਾਰੇ ਪਿੰਡਾਂ ਵਿੱਚ ਇਹ ਹਨ ਜੋ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਵਿੱਚ ਇੱਕ ਅਹਿਮ ਭੂਮਿਕਾ ਨਿਭਾ ਰਹੇ ਹਨ। ਇਹ ਕਮੇਟੀ ਹਨ। ਆਮ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ safe Punjab helpline number ਨੌਂ ਸੱਤ ਸੱਤ ਨੌਂ। ਆਮ ਜਨਤਾ, ਪੰਚਾਇਤਾਂ ਅਤੇ ਪੀੜਤ ਪਰਿਵਾਰ। ਇਸ ਯੁੱਧ ਦੀ ਮੂਲ ਧਾਰਾ ਇਹ ਹੈ ਕਿ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ। ਜਿਸ ਕਿਸੇ ਵੀ ਨਸ਼ਾ ਤਸਕਰ ਨੂੰ ਉਹ ਅਸੀਂ ਨਹੀਂ ਬਖਸ਼ਾਂਗੇ। ਨਸ਼ਿਆਂ ਵਿਰੁੱਧ ਪੁਲਿਸ ਦੀ ਕਾਰਗੁਜ਼ਾਰੀ ਤੋਂ ਉੱਪਰ ਹੈ। ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਨੇ ਇਹ ਸਾਬਿਤ ਕੀਤਾ ਹੈ ਕਿ ਉਹ ਹਰ ਸਮੇਂ ਅਪੀਲ ਕਰਦੇ ਹਾਂ ਕਿ ਨਸ਼ਿਆਂ ਵਿਰੁੱਧ ਇਹ ਲੜਾਈ ਕੇਵਲ ਪੁਲਿਸ ਦੀ ਨਹੀਂ ਹੈ। ਇਹ ਲੜਾਈ ਸਾਨੂੰ ਆਮ ਨਾਗਰਿਕਾਂ ਆਮ ਨਾਗਰਿਕਾਂ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ, ਤਾਂ ਜੋ ਇਸ ਨਾਮੁਰਾਦ ਬਿਮਾਰੀ ਨੂੰ ਅਸੀਂ ਜੜ੍ਹ ਤੋਂ ਖਤਮ ਕਰ ਸਕੀਏ। ਜੈ ਹਿੰਦ, thank you.
ਮੰਤਰੀ ਸਾਹਿਬਾਨ, ਸਪੀਕਰ ਸਾਹਿਬ, ਐਮਐਲਏ ਸਾਹਿਬਾਨ, ਆਪ ਸਭ ਦੇ ਸਹਿਯੋਗ ਨਾਲ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨਾਟਕ ਤੇ ਵੱਖ-ਵੱਖ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਬੱਚਿਆਂ ਦੇ ਮੁਕਾਬਲੇ ਕਰਵਾਏ ਜਾ ਰਹੇ। ਵੱਧ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਜਾ ਸਕੇ ਤੇ ਨਸ਼ਿਆਂ ਤੋਂ ਪੀੜਤ ਜਿਹੜੇ ਲੋਕ ਨੇ, ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆ ਕੇ ਉਹਨਾਂ ਦਾ ਇਲਾਜ ਤੇ ਪੁਨਰ
ਇਹ ਜਦੋਂ ਮੈਥੋਂ ਫੜ ਲੈਂਦਾ, ਦੂਜੇ ਨੂੰ ਫੜਾ ਦਿੰਦੇ। ਇਹੋ ਵਿਕਾਉਂਦੇ, ਪੁਲਿਸ ਵਾਲੇ ਵਿਕਾਈ ਆ, ਪੁਲਿਸ ਵਾਲੇ ਵਿਕਾਉਂਦੇ ਆ। ਸਾਥੋਂ ਫੜ ਕੇ ਹੋਰ ਨੂੰ ਫੜਾ ਦਿੰਦੇ, ਅੱਧਾ ਸਾਡਾ ਅੱਧਾ ਤੁਹਾਡਾ।
ਰਮਨਦੀਪ
ਤੇ ਜਿਹਦਾ ਮਾੜਾ ਫੜਿਆ ਉਹਦੀ ਜ਼ਮਾਨਤ ਹੁੰਦੀ, ਜਿਹਦਾ ਇੰਨਾ ਫੜਿਆ ਮੁਲਾਜ਼ਮਾਂ ਉਹਨੂੰ ਜ਼ਮਾਨਤ ਦੇਤੀ ਇਹਨਾਂ ਨੇ।
ਇਹਦੀ ਜ਼ਮਾਨਤ ਹੋਣੀ ਚਾਹੀਦੀ ਹੈ। ਸਾਡੇ ਵਰਗਿਆਂ ਦੇ ਪਰਚੇ ਵੀ ਦੇਈ ਜਾਂਦੇ ਆ ਜੋ ਕਿਸਾਨਾਂ ਤੇ। ਅਸੀਂ ਦੱਸੋ ਤੁਹਾਡੇ ਤੇ ਕੀ ਜ਼ੁਲਮ ਕਮਾਇਆ, ਸਾਨੂੰ ਵੀ ਦੱਸ ਦਿਓ। ਸਾਨੂੰ ਦੱਸੋ ਵੀ ਤੁਹਾਡਾ ਕੋਈ ਅਸੀਂ ਰੋਟੀ ਖੋਹਣੇ ਆ ਜਾਂ ਕੋਈ ਗੱਲ ਦਾ, ਸਾਨੂੰ ਵੀ ਦੱਸ ਦਿਓ ਯਾਰ, ਅਸੀਂ ਜਾਈਏ ਕਿੱਥੇ?
ਉੱਥੇ ਜਿਹੜਾ ਜਿੱਥੇ ਤੁਸੀਂ ਇਕੱਠ ਰੱਖਿਆ ਹੋਇਆ ਹੈ,
ਹਾਂ, ਅਸੀਂ ਤਾਂ ਇਹ- ਇਹਨੂੰ ਦੱਸਦੇ ਆ ਮੰਤਰੀ ਨੂੰ, ਅਸੀਂ ਤਾਂ ਮਿਲਣ ਆਏ ਆ, ਅਸੀਂ ਮਿਲਣ ਆਏ ਆ, ਇਹਦਾ ਰੌਲਾ ਹੀ
ਯਾਦ ਕਰਾਉਣੇ ਆਏ ਜੀ।
ਇਹ ਆ ਸਰਕਾਰੀ ਫੰਕਸ਼ਨ ਮੈਂ ਹੁੰਦਾ, ਦੇਖੋ, ਇਹ ਸਰਕਾਰੀ ਫੰਕਸ਼ਨ ਹੈ ਪਹਿਲੇ ਨਸ਼ਿਆਂ ਦੇ ਵਿਰੁੱਧ। ਦੇਖੋ ਕਿੰਨਾ ਵਧੀਆ ਫੰਕਸ਼ਨ।
ਸਰਕਾਰੀ ਫੰਕਸ਼ਨ ਡੀਐਸਪੀ ਸਾਹਿਬ, ਸਾਰੇ ਸਰਕਾਰੀ ਹੈ।
ਨਹੀਂ ਨਹੀਂ, ਦੇਖੋ ਹਾਂ, ਆਪਾਂ ਗੱਲ ਕਰ ਲੈਂਦੇ ਆ ਕੋਈ ਦੋ
ਸਾਡੀ ਗੱਲਬਾਤ ਤਾਂ ਕਰਾਈ ਜਾਵੇ। ਜਿੰਦਾਬਾਦ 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 ਜਿੰਦਾਬਾਦ। ਜੱਟ ਦੁਖੀ ਕਿਸਾਨ ਰਹੇਗਾ, ਧਰਤੀ ਤੇ ਰਹੇਗਾ। ਜੱਟ ਦੁਖੀ ਕਿਸਾਨ ਰਹੇਗਾ, ਧਰਤੀ ਤੇ ਰਹੇਗਾ। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਨਹੀਂ ਚੱਲੇਗੀ।
ਨਸ਼ੇ ਬਾਰੇ ਤੁਸੀਂ ਕਹਿੰਦੇ ਜਾਣਕਾਰੀ ਦੇਣੀ ਹੈ। ਨਸ਼ੇ ਬਾਰੇ ਜਾਣਕਾਰੀ ਮੈਂ ਕੀ ਕੀਤੀ ਹੈ? ਐਸਐਸਪੀ ਦਫ਼ਤਰ ਨੂੰ WhatsApp ਕੀਤਾ, ਚਾਰ ਵਾਰੀ ਦੀ ਚਾਰ ਵਾਰੀ ਬਕਸੇ 'ਚ ਮੈਂ ਪਰਚੀਆਂ ਪਾ ਕੇ ਆਇਆ, ਨਾਂ ਲਿਖ ਕੇ ਕਿਹੜਾ ਨਸ਼ਾ ਵੇਚਦਾ। ਨੋਟ ਕਰੋ ਤੁਸੀਂ ਹੁਣ ਕਿਹੜਾ ਨਸ਼ਾ ਵੇਚਦਾ। ਮੈਂ ਚਾਰ ਵਾਰੀ ਚਿੱਠੀਆਂ ਪਾ ਕੇ ਐਸਐਸਪੀ ਮੈਡਮ ਦੇ ਬਕਸੇ 'ਚ ਉਹਨਾਂ ਨੇ ਲਾਇਆ ਸੀ, ਬਕਸਾ ਖੁੱਲਿਆ, ਮੈਨੂੰ ਇਹ ਨਹੀਂ ਪਤਾ ਚਿੱਠੀਆਂ ਕਿੱਧਰ ਗਈਆਂ ਤੇ ਕਿੱਧਰ ਗਈਆਂ। ਉਸ ਤੋਂ ਬਾਅਦ ਮੈਂ ਐਮਐਲਏ ਸਾਹਿਬ ਨੂੰ ਮੈਸੇਜ ਕੀਤਾ ਨਸ਼ੇ ਬਾਰੇ WhatsApp ਤੇ, ਉਹਨਾਂ ਨੇ ਸੀਨ ਕੀਤਾ, ਹਰੀ ਲਾਈਨ ਆਈ, ਚੈੱਕ ਕੀਤਾ, ਪਰ ਮੈਨੂੰ ਪੁੱਛਿਆ ਨਹੀਂ। ਫਿਰ ਮੈਂ ਮੰਤਰੀ ਸਾਹਿਬ ਇੱਥੇ ਆਏ ਹੋਏ ਨੇ, ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ, ਬਕਾਇਦਾ ਰਿਕਾਰਡ ਹੈ, ਕਾਲ ਕਾਲ ਰਿਕਾਰਡ ਤੇ ਉਹਦਾ ਨੰਬਰ ਚੈੱਕ।
ਉਹਨੂੰ ਦੱਸਿਆ, ਉਹਨੂੰ ਪੁੱਛ।
ਤੇ ਉਹ ਮੈਂ ਕਿਹਾ ਉਹ ਜਾਂਦਾ, ਬੁਲਾਓ ਉਹਨੂੰ, ਬੁਲਾਓ ਉਹਨੂੰ। ਨਹੀਂ ਦੱਸ ਕੇ ਉਹ ਕੌਣ ਹੈ ਯਾਰ? ਇਹ ਗੱਲ ਹੈਗਾ ਤੁਹਾਡੀ। ਉਹ ਹੋ ਗਿਆ
ਫਰੀਦਕੋਟ ਜ਼ਿਲ੍ਹੇ 'ਚ ਜਿੱਥੇ ਮਰਜ਼ੀ
ਯਾਰ ਉਹ ਪਰ ਗਿਆ।
ਤੇਰਾ ਨਾਮ ਨਾ ਪਾਸੇ ਯਾਰ।
ਯਾਰ ਤੁਸੀਂ
ਕਲਾ ਕਾਕੇ ਬਾਈ ਜੀ, ਅੱਜ ਮੰਤਰੀ ਜੀ ਆਏ ਸੀ, ਅੱਜ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਤੁਹਾਨੂੰ ਧੱਕੇ ਨਾਲ।
ਅਸੀਂ ਸਵਾਲ ਜਵਾਬ ਹੀ ਕਰਨੇ ਸੀ ਜਿਹੜੇ ਸਾਡੇ ਖਨੌਰੀ ਟਰੈਕਟਰ ਟਰਾਲੀਆਂ ਚੋਰੀ ਕਰੀਆਂ ਉਹਨਾਂ ਨੇ।
ਭਾਈ ਪਾਸੇ ਆ ਬੜਾ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਆਪਣੇ ਹੱਕ ਲੈ ਕੇ ਰਹਾਂਗੇ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਬਾਈ ਬਾਈ ਬੜਾ ਪਿੱਛੇ ਬਾਈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਰਹੇਗਾ ਧਰਤੀ।
ਵਿਰੋਧ ਕੀਤਾ ਜਾਣਾ ਹੈ। ਇੱਥੇ ਮੰਤਰੀਆਂ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਯੁੱਧ ਨਸ਼ਾ ਵਿਰੁੱਧ।
ਵੇਖੋ, ਅਸੀਂ ਅਸੀਂ ਤਾਂ ਕੋਈ ਵਿਰੋਧ ਨਹੀਂ ਕਰਨ ਆਏ, ਅਸੀਂ ਉਹਨੂੰ ਪੁੱਛਣ ਆਏ ਆ, ਮੰਗ ਪੱਤਰ ਦੇਣ ਆਏ ਆ ਕਿ ਸਾਡੀਆਂ ਫਸਲਾਂ ਮਰ ਗਈਆਂ, ਸੜ ਗਈਆਂ, ਕਾਗੜੇ ਪੈ ਗਏ, ਉਹ ਕਿਸਾਨ ਕਿੱਧਰ ਜਾਵੇ ਤੁਹਾਡਾ, ਜਿਹੜਾ ਲੋਕਾਂ ਦਾ ਢਿੱਡ ਭਰਦਾ, ਇੰਨੇ ਇੰਨੇ ਅਹ, ਕਣਕ ਅਨਾਜ ਪੈਦਾ ਕਰਦਾ। ਅਸੀਂ ਤਾਂ ਇਹਨੂੰ ਪੁੱਛਣ ਹੀ ਆਏ ਸੀ। ਪੰਜਾਬ ਪੁਲਿਸ ਸਾਨੂੰ ਗਾਂਹ ਨਹੀਂ ਜਾਣ ਦਿੰਦੀ, ਸਾਡਾ ਧੱਕਾ ਕਰ ਰਹੀ ਆ, ਡਾਂਗਾ ਮਾਰਦੀ ਆ। ਤੁਸੀਂ ਵੇਖਿਆ ਹੀ ਆ, ਸਾਈ ਗੱਡੀਆਂ ਥੱਲੇ ਵੀ ਪੈਂਦੇ ਆ, ਚੱਕ ਕੇ ਸਾਨੂੰ ਪਾਸੇ ਕਰ ਦਿੰਦੇ ਆ। ਅਸੀਂ ਜਾਈਏ ਕਿੱਥੇ?
ਕੀ ਸਵਾਲ ਸੀ ਜੇ ਜਿਹੜੇ ਕਰਨੇ ਸੀ?
ਸਵਾਲ ਤਾਂ ਇਹੀ ਪੁੱਛਣੇ ਸੀ, ਤੁਸੀਂ ਨਸ਼ਾ ਨੇ, ਨਸ਼ਾ ਤਾਂ ਤੁਹਾਨੂੰ ਪਤਾ ਹੀ ਆ ਵਿਕੀ ਜਾਂਦਾ ਸਾਰੇ ਪੰਜਾਬ 'ਚ। ਇੱਥੇ ਤਾਂ ਐਵੇਂ ਖੇਡ ਬਣਾ ਕੇ ਤੀਜੇ ਕੁ ਦਿਨ ਸਾਡੀਆਂ ਅੱਖਾਂ ਚੁੰਬਲਦੇ ਆ ਕੇ, ਸਾਡੀਆਂ ਤੇ ਟਰਾਲੀ, ਸਾਡੀਆਂ ਟਰਾਲੀਆਂ ਲੈ ਗਏ, ਸਿਲੰਡਰ ਲੈ ਗਏ, ਕਿੰਨਾ ਕੁ ਸਾਡਾ ਚੋਰੀ ਕੀਤਾ ਇਹਨੇ ਇਹਨਾਂ ਨੇ।
ਇਹ ਸਵਾਲਾਂ ਤੋਂ ਭੱਜਦੇ ਕਿਉਂ ਹੈ ਮੰਤਰੀ? ਕਿਉਂਕਿ ਕਈ ਜਗ੍ਹਾ ਤੇ ਹੋਇਆ ਕਿ ਸਵਾਲ ਕਰਨ ਹੀ ਨਹੀਂ ਦਿੱਤੇ ਜਾ ਰਹੇ।
ਤੇ ਵੇਖੋ, ਕਿਹੜੇ ਵ- ਵਿਰੋਧ ਕਰਨਾ ਸੀ, ਉਹ ਕਰਨਾ ਸੀ ਕਾਂਗਰਸ ਤੇ ਅਕਾਲੀ ਪਾਰਟੀ ਨੇ, ਤਾਂ ਸਾਡੇ ਕਿਸਾਨਾਂ ਤੋਂ ਕੋ ਕਰਾਈ ਜਾਂਦੇ ਆ ਇਹ? ਸਾਡੇ ਨਾਲ ਬਹਿ ਕੇ ਗੱਲਬਾਤ ਕਰਨ, ਸਾਡੇ ਨਾਲ ਬਹਿ ਕੇ ਗੱਲਬਾਤ ਕਰਨ ਸਾਡੇ ਨਾਲ।
ਸਰ ਜੀ, ਸਾਡੀ ਲੱਖਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ। ਮੁੱਖ ਮੰਤਰੀ ਦਾ ਮੂੰਹ ਟੁੱਟ ਜੇ, ਉਹਨੇ ਇੱਕ ਵੀ ਬਿਆਨ ਦਿੱਤਾ।
ਅੱਜ ਤੁਹਾਡੇ ਕਈ ਨੇਤਾ ਜਿਹੜੇ ਜਾਂ ਕਈ ਕਿਸਾਨ ਆ, ਉਹਨਾਂ ਨੂੰ ਜਬਰੀ ਚੱਕ ਕੇ ਪੁਲਿਸ ਲੈ ਕੇ ਗਈ ਹੈ।
ਅਸੀਂ ਆ ਬੜੀ ਸ਼ਾਂਤਮਈ ਨਾਲ ਉਹਨਾਂ ਤੋਂ ਸਵਾਲ ਪੁੱਛਣੇ ਸੀ, ਉਹਨਾਂ ਦਾ ਸਵਾਲ ਪੁੱਛ ਕੇ ਉਹਨਾਂ ਦਾ ਜਵਾਬ ਦੇ ਲੈਣਾ ਸੀ ਉਹਨਾਂ ਤੋਂ ਵੀ ਸਾਡੇ ਨਾਲ ਜੋ ਇਹਨਾਂ ਕਿਸਾਨਾਂ ਨਾਲ ਧੱਕਾ ਹੋਇਆ, ਸਾਡੇ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਸੜੀਆਂ, ਉਹਦਾ ਅਜੇ ਤੱਕ ਬਿਆਨ ਵੀ ਨਹੀਂ ਦਿੱਤਾ, ਮੂੰਹ ਵੀ ਨਹੀਂ ਖੋਲਿਆ। ਮਾੜਾ ਕੰਮ ਮੈਂ ਵੀ ਨਹੀਂ ਕਿਹਾ ਵੀ ਮਾੜਾ ਹੋ ਗਿਆ।
ਹੁਣ ਅੱਗੇ ਤੁਹਾਡਾ ਕੀ ਪ੍ਰੋਗਰਾਮ ਹੈ?
ਸਾਡੇ ਸਾਡਾ ਇਹ ਪ੍ਰੋਗਰਾਮ ਹੈ, ਜਿੱਦਾਂ ਤੱਕ ਸਾਡੇ ਸਾਡੀਆਂ ਮੰਗਾਂ ਹੱਕੀ ਨਹੀਂ ਮੰਗਦੇ ਅਸੀਂ ਆਪਦਾ।